ਫਗਵਾੜਾ ਦੇ ਕੋਟਰਾਣੀ ਭਾਣੋਕੀ ਰੋਡ ਤੇ ਟਰੱਕ ਅਤੇ ਮੋਟਰਸਾਈਕਲ ਦੀ ਹੋਈ ਟੱਕਰ ਵਿੱਚ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਕ ਚਾਲਕ ਸਰਮਨ ਸਿੰਘ ਨੇ ਦੱਸਿਆ ਕਿ ਉਹ ਜਦੋਂ ਜਲੰਧਰ ਤੋਂ ਖਾਦ ਲੈ ਕੇ ਆ ਰਿਹਾ ਸੀ ਤਾਂ ਭਾਣੋਕੀ ਰੋਡ ਤੇ ਸਾਹਮਣੇ ਤੋਂ ਤੇਜ਼ ਆ ਰਹੇ ਮੋਟਰਸਾਈਕਲ ਨੂੰ ਦੇਖ ਕੇ ਉਸਨੇ ਆਪਣਾ ਟਰੱਕ ਰੋਕ ਲਿਆ ਤੇ ਮੋਟਰਸਾਈਕਲ ਸਿੱਧਾ ਟਰੱਕ ਵਿੱਚ ਵੱਜਿਆ, ਜਿਸ ਨਾਲ ਇਹ ਹਾਦਸਾ ਵਾਪਰ ਗਿਆ।
ਭਾਜੀ, ਕੀ ਨਾਂ ਜੀ ਆਪਣਾ?
ਸਰਵਣ ਸਿੰਘ ਜੀ।
ਕਿਹੜੇ ਪਿੰਡ ਤੋਂ ਆ ਜੀ?
ਮੈਂ ਜਲੰਧਰ ਤੋਂ।
ਇਹ ਟਰੱਕ ਡਰਾਈਵਰ ਤੁਸੀਂ ਹੋ ਭਾਜੀ ਇੱਥੇ?
ਹਾਂਜੀ ਹਾਂਜੀ।
ਇਹ ਐਕਸੀਡੈਂਟ ਹੋਇਆ ਕਿੱਦਾਂ ਭਾਜੀ, ਜਿਹੜਾ ਮੋਟਰਸਾਈਕਲ ਵੱਜਾ?
ਇਹ ਮੈਂ ਉਹ ਇਹ ਬੰਦਾ ਬਹੁਤ ਸਪੀਡ ਨਾਲ ਇੱਧਰੋਂ ਆਇਆ ਸੀਗਾ ਤੇ ਨਹੀਂ ਉਹਦੇ ਮੋਟਰਸਾਈਕਲ ਸੰਭਲਿਆ ਗਿਆ। ਮੈਂ ਗੱਡੀ ਉੱਥੇ ਉੱਥੇ ਰੋਕ ਲਈ ਤੇ ਉਹ ਮੈਂ ਖੜ ਗਈ ਆ ਕੇ, ਖੜ ਗਈ, ਮਤਲਬ ਮੋਟਰਸਾਈਕਲ ਨਹੀਂ ਸੰਭਲਿਆ।
ਤੁਹਾਡੀ ਗੱਡੀ ਖੜੀ ਸੀ ਡਰਾਈਵਰ ਸਾਹਿਬ ਜਾਂ ਆਉਂਦੀ ਪਈ ਸੀ? ਹੈ? ਤੇ ਨਹੀਂ, ਮੋਟਰਸਾਈਕਲ ਸਵਾਰ ਵਿੱਚ ਆ ਕਿੱਦਾਂ ਵੱਜਾ ਆ ਕੇ? ਕੀ
ਵਿੱਚ ਇੱਧਰੋਂ ਆਇਆ ਇੱਧਰ।
ਸਾਹਮਣੇ ਤੋਂ ਆ ਰਿਹਾ ਸੀ ਕਿ ਉਹਦਾ ਬੈਲੈਂਸ ਵਿਗੜ ਗਿਆ ਜਾਂ ਕੀ ਹੋਇਆ?
ਹਾਂ ਹਾਂ, ਉਹ ਤੋਂ ਰੁਕਿਆ ਨਹੀਂ, ਰੁਕਿਆ ਨਹੀਂ ਮੋਟਰਸਾਈਕਲ ਰੁਕਿਆ।
ਹਾਂਜੀ,
ਜਿਆਦਾ ਸਪੀਡ ਸੀ ਮੋਟਰਸਾਈਕਲ ਦੀ?
ਹਾਂਜੀ ਹਾਂਜੀ।
ਕਿ ਉਹਨੂੰ ਲੰਘਣ ਨੂੰ ਜਗ੍ਹਾ ਨਹੀਂ ਮਿਲੀ ਇੱਥੋਂ?
ਨਹੀਂ, ਉਹ ਤੋਂ ਹਾਂ ਲੰਘਣ ਜਗ੍ਹਾ ਬਹੁਤ ਸੀਗੀ, ਜਗ੍ਹਾ ਬਹੁਤ ਸੀ, ਪਰ ਉਹ ਆਇਆ ਇੱਧਰ ਆ ਕੇ।
ਹਾਂਜੀ,
ਤੁਸੀਂ ਕਿੱਥੋਂ ਆ ਰਹੇ ਹੋ ਭਾਜੀ?
ਮੈਂ ਜਲੰਧਰੋਂ ਖਾਦ ਲੈ ਕੇ ਆ ਰਿਹਾ, ਭਾਣੋ ਕੀ ਸੁਸਾਇਟੀ ਚ।
ਤੇ ਚੱਲੇ ਕਿੱਥੇ ਸੀਗੇ? ਅੱਛਾ, ਸਮਾਨ ਆ ਤੁਹਾਡੇ ਕੋਲ ਕੋਈ?
ਹਾਂਜੀ, ਡੀਏਪੀ ਖਾਦ ਲੱਗੀ ਹੈ।
ਓਕੇ।
ਇਸ ਮੌਕੇ ਪਿੰਡ ਰੁੜਕੀ ਦੇ ਰਹਿਣ ਵਾਲੇ ਮਨਜਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਜਗਤਾਰ ਸਿੰਘ ਪਿੰਡ ਵਿੱਚ ਚਾਹ ਦੀ ਦੁਕਾਨ ਚਲਾਉਣ ਦਾ ਕੰਮ ਕਰਦਾ ਸੀ ਤੇ ਮੋਟਰਸਾਈਕਲ ਤੇ ਫਗਵਾੜਾ ਤੋਂ ਸਮਾਨ ਲੈਣ ਲਈ ਆਇਆ ਸੀ। ਉਨ੍ਹਾਂ ਦੱਸਿਆ ਕਿ ਹਾਦਸੇ ਤੋਂ ਦੋ ਘੰਟੇ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਮੌਕੇ ਤੇ ਪਹੁੰਚੀ। ਉਧਰ ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਭਾਈ ਮਨਜਿੰਦਰ ਸਿੰਘ ਆ, ਪਿੰਡ ਰੁੜਕੀ ਆ ਭਾਜੀ ਸਾਡਾ।
ਕਿਹੜੇ ਪਿੰਡ ਤੋਂ ਆ ਜੀ? ਭਾਜੀ, ਕੀ ਮਾਮਲਾ, ਕਿਹੜਾ ਮੁੰਡਾ ਐਕਸੀਡੈਂਟ ਹੋਇਆ ਇੱਥੇ ਜਿਹੜਾ?
ਮਾਮਲਾ ਭਾਜੀ ਇਹ ਸਾਡੇ ਚਾਚਾ ਜੀ ਲੱਗਦੇ ਸੀਗੇ ਤੇ ਸਾਡੇ ਪਿੰਡ ਇਹ ਚਾਹ ਦੀ ਦੁਕਾਨ ਕਰਦੇ ਆ ਮਠਿਆਈ ਦੀ, ਤੇ ਸ਼ਹਿਰ ਨੂੰ ਸਮਾਨ ਲੈਣ ਆਏ ਸੀ। ਜਗਤਾਰ ਸਿੰਘ ਇਹਨਾਂ ਦਾ ਨਾਮ ਆ। ਤੇ ਸਾਨੂੰ ਤਾਂ ਪਿੰਡ ਫੋਨ ਗਿਆ ਆ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਆ।
ਹੂੰ।
ਤੇ ਇਸ ਮਾਮਲੇ 'ਚ ਅਸੀਂ ਇੱਥੇ ਪਹੁੰਚੇ ਸੀਗੇ ਤੇ ਹਜੇ ਤੇ ਕੋਈ ਮੁਲਾਜ਼ਮ ਨਹੀਂ ਆਇਆ ਹੈਗਾ। ਕਾਫੀ ਫੋਨ ਕਰ ਚੁੱਕੇ ਹਾਂ ਅਸੀਂ।
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਐਕਸੀਡੈਂਟ ਨੂੰ ਤਕਰੀਬਨ ਦੋ ਘੰਟੇ ਦੇ ਲਾਗੇ, ਡੇਢ ਘੰਟਾ ਹੋ ਚੁੱਕਾ ਹੈ ਜੀ।
ਥਾਣਾ ਕਿਹੜਾ ਪੈਂਦਾ ਜੀ ਇਹਨੂੰ?
ਥਾਣਾ ਭਾਈ ਸਵਰ ਸਤਨਾਮਪੁਰਾ ਪੈਂਦਾ ਥਾਣਾ।
ਨਾ ਤੇ
ਕੋਈ ਜਾਣਕਾਰੀ ਮਿਲੀ ਤੁਹਾਨੂੰ ਕਿੱਦਾਂ ਹੋਇਆ ਭਾਜੀ ਐਕਸੀਡੈਂਟ ਟਰੱਕ ਦੇ ਨਾਲ ਜਿਹੜਾ?
ਜਾਣਕਾਰੀ ਭਾਜੀ ਸਾਨੂੰ ਤਾਂ ਇਹ ਤਕਰੀਬਨ ਇਹ ਪਤਾ ਲੱਗਾ ਵੀ ਐਕਸੀਡੈਂਟ ਇੱਥੇ ਆ ਕੇ ਪਤਾ ਲੱਗਾ ਵੀ ਟਰੱਕ ਦੇ ਵਿੱਚ ਜਿੱਦਾਂ ਲੱਗੇ ਆ, ਤਾਂ ਹਜੇ ਇਹਦੇ ਬਾਰੇ ਕੋਈ ਮਸਲਾ
ਹੂੰ।
ਕੋਈ ਆਂਢ ਗੁਆਂਢ ਤੋਂ ਪੁੱਛਿਆ ਜਾਂ ਟਰੱਕ ਕਿੱਦਾਂ ਆਉਂਦਾ ਸੀ ਜਾਂ ਖੜਾ ਸੀ ਜਿਹੜਾ ਮੋਟਰਸਾਈਕਲ?
ਨਹੀਂ ਭਾਜੀ ਆਉਂਦਾ ਸੀਗਾ, ਪਰ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਹੈਗੇ ਹਜੇ ਵੀ
ਆਉਂਦੇ ਸੀ ਉਹ ਬਿਲਕੁਲ।
ਤੇ ਟਰੱਕ ਡਰਾਈਵਰ ਹੈਗਾ ਭਾਜੀ ਮੌਕੇ ਤੇ?
ਆਪਾਂ। ਹਾਂਜੀ, ਹਾਜ਼ਰ ਨੇ, ਹਾਜ਼ਰ ਹੈ ਭਾਜੀ ਹੁਣੀ, ਹਾਜ਼ਰ ਹਾਜ਼ਰ ਹੈ ਜੀ, ਖੜੇ ਆ ਭਾਜੀ।
ਹਾਂਜੀ
ਤੇ ਕਿੰਨੇ ਕੁ ਸਾਲ ਦੀ ਉਮਰ ਆ ਭਾਜੀ ਮੁੰਡੇ ਦੀ?
ਉਮਰ ਉਹਦੀ ਹੈਗੀ ਆ ਪੰਜਾਹ, ਅ, ਬ- ਅ, ਤਰਵੰਜਾ ਕੁ ਸਾਲ ਦੀ ਆ।
ਪੰਜਾਹ ਤਰਵੰਜਾ।
ਤੇ ਇਹਨਾਂ ਦਾ ਆਧਾਰ ਕਾਰਡ ਵੀ ਮਿਲਿਆ ਭਾਜੀ?
ਤਰਵੰਜਾ ਚੁਰੰਜਾ, ਮੇਰੇ ਤੋਂ ਸਾਲ ਕੁ ਛੋਟਾ, ਮੇਰੇ ਤੋਂ ਸਾਲ ਛੋਟਾ।
ਇਹਨਾਂ ਦਾ ਆਧਾਰ ਕਾਰਡ ਮਿਲਿਆ ਮੇਰੇ ਖਿਆਲ ਫਿਲੌਰ ਤੋਂ ਆਏ ਪਿੱਛੋਂ।
ਨਹੀਂ ਨਹੀਂ, ਰੜਕੀ ਪਿੰਡ ਫਲੋਰ ਚ ਮੇਰੇ ਚਾਚੇ ਦਾ ਮੁੰਡਾ।
ਪਿੰਡ ਰੁੜਕੀ, ਤਹਿਸੀਲ ਫਿਲੌਰ।
ਠੀਕ।
ਧਾਦਰ ਰੁੜਕੀ ਲਈ ਮਤਲਬ।
ਦੱਦ ਰੜਕੀ, ਦੱਦ ਰੜਕੀ।
ਹਾਂਜੀ ਹਾਂਜੀ ਹਾਂਜੀ।
ਹਾਂ।